ਸਾਡੇ ਕੋਲ ਫੋਨ ਸਾਨੂੰ ਗਿਆ ਵੀ ਠੇਕੇਦਾਰ ਜਿਹੜਾ ਆ ਉਹ ਆਪਣੇ ਜਨਾਨੀ ਪੁਲਿਸ, ਦੂਜੀ ਪੁਲਿਸ ਲੈ ਕੇ ਆਇਆ ਤੇ ਬਹੁਤ ਧੱਕਾ ਕਰਨ ਲੱਗੇ ਆ ਤੇ ਖੱਡਾ ਲਾਉਣ ਲੱਗੇ ਤੇ ਅਸੀਂ ਖਲੋਤੇ ਆ ਤੇ ਤੁਸੀਂ ਸਾਡੀ ਆਣ ਕੇ ਮਦਦ ਕਰੋ। ਤੇ ਸਾਡਾ ਵੀ ਘਰ ਇੱਥੇ ਹੀ ਆ, ਇੱਥੇ ਹੀ ਸਾਡੀ ਜਾਇਦਾਦ ਆ, ਇਹੋ ਹੀ ਸਭ ਕੁਛ ਸਾਡਾ। ਤੇ ਬੇਨਤੀ ਆ ਵੀ ਸਾਨੂੰ ਇਹ ਵੀ ਆਖਿਆ ਪਰਚੇ ਵੀ ਕਰਾਂਗੇ, ਤੁਹਾਨੂੰ ਅੰਦਰ ਵੀ ਕਰਾਂਗੇ, ਤੁਹਾਡੇ ਤੇ ਹੋਰ ਵੀ ਜਿਹੜੀ ਤਸ਼ੱਦਦ ਆ ਉਹ ਵੀ ਕਰਾਂਗੇ। ਤੇ ਬੇਨਤੀ ਆ ਵੀ ਸਾਡੀ ਤੇ ਇੱਥੇ ਰੋਟੀ ਆ, ਸਾਡਾ ਕੋਈ
ਸ਼ੁਰੂ ਕਰਨ ਲੱਗੇ ਸੀ ਤੇ ਇਹਨਾਂ ਲੋਕਾਂ ਨੇ ਵਿਰੋਧ ਕੀਤਾ। ਇਹਨਾਂ ਲੋਕਾਂ ਦਾ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੀ। ਬੰਨ੍ਹ ਟੁੱਟ ਕੇ ਸਾਰਿਆਂ ਦੀ ਅੱਗੇ ਪੈਲੀਆਂ ਰੁੜ੍ਹ ਗਈਆਂ, ਫਸਲਾਂ ਮਰ ਗਈਆਂ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਸਾਡਾ ਮੁੱਖ ਮੰਤਰੀ ਸਾਹਿਬ ਆਂਹਦਾ ਅਸੀਂ ਬੱਕਰੀਆਂ ਦਾ ਵੀ ਦੇਵਾਂਗੇ, ਕੁਕੜੀਆਂ ਦਾ ਵੀ ਦੇਵਾਂਗੇ, ਤੇ ਸਾਨੂੰ ਤੇ ਕਿਸੇ ਦੇ ਪੈਲੀ ਦਾ ਫਸਲ ਦਾ ਵੀ ਨਹੀਂ ਮਿਲਿਆ। ਇਹ ਲੋਕ ਬੜੇ ਦੁਖੀ ਆ ਜੀ। ਇੱਕ ਇਹ ਸੜਕਾਂ ਜਿਹੜੀਆਂ ਟੁੱਟਦੀਆਂ ਜੀ, ਇਹ ਦੁਬਾਰਾ ਇੱਥੋਂ ਆਏ ਉਦੋਂ ਰੋਕਿਆ ਗਿਆ ਸੀ, ਇੱਥੇ ਸ਼ੈੱਡ ਪਾਇਆ ਗਿਆ ਪੱਕੇ ਤੌਰ ਤੇ ਵੀ ਜਿਹੜਾ ਇੱਥੇ ਨਾ ਖੱਡਾ ਲੱਗੇ। ਲਾਗੇ ਪੈਲੀਆਂ ਵਾਲੇ ਇਤਰਾਜ਼ ਕਰਦੇ ਜੀ, ਜਿਨ੍ਹਾਂ ਦੇ ਲਾਗੇ ਪੈਲੀ ਤੇ ਖੱਡਾ ਇੱਕ ਦੀ ਚ ਲੱਗ ਜਾਂਦਾ ਜੀ, ਉਹ ਉੱਥੋਂ ਡੂੰਘਾ ਕਰ ਦਿੰਦੇ ਆ, ਦੂਜਿਆਂ ਦੀਆਂ ਪੈਲੀਆਂ ਵੈਸੇ ਰੁੜ੍ਹ ਜਾਂਦੀਆਂ ਵਾ।
ਹੈਲੋ, ਉਹ ਮੋਟਰਸਾਈਕਲ ਵਾਲਿਓ, ਤੁਹਾਨੂੰ ਕੀ ਹੋਇਆ?
ਇਸ ਕਰਕੇ ਸਾਰਾ ਜਿਹੜਾ ਇਹ ਵਿਰੋਧ ਕਰ ਰਹੇ ਆ ਤੇ ਅੱਜ ਬੜਾ ਵੱਡੇ ਤੌਰ ਤੇ ਪ੍ਰਸ਼ਾਸਨ ਆ ਜਿਹੜਾ ਬੇਹੱਦ ਵੱਡੇ ਤੌਰ ਤੇ ਆਇਆ, ਪੁਲਿਸ ਮੁਲਾਜ਼ਮ ਆਇਆ, ਬੀਬੀਆਂ ਦਾ ਪੁਲਿਸ ਆਈ ਆ ਸਾਰੀ, ਤੇ ਮਤਲਬ ਜੋਰਾ ਜਰਬੀ ਠੇਕੇਦਾਰ ਨੂੰ ਖੱਡਾ ਲਵਾਉਣ ਨੂੰ, ਤੇ ਇੱਥੇ ਇਹਨਾਂ ਸਾਨੂੰ ਸੱਦਿਆ।
ਇੱਕ ਨਾ ਜੀ, ਮਾਨਯੋਗ ਸਰਕਾਰ ਵੱਲੋਂ ਅਨਲੀਗਲ ਮਾਈਨਿੰਗ ਦੀ ਖੱਡ ਅਲਾਟ ਹੋਈ ਆ ਪਾਰਟੀ ਨੂੰ, ਉਹ ਚੱਲਣੀ ਸੀਗੀ। ਮਾਰਨਿੰਗ ਦੀ ਅਸੀਂ ਜਿੰਨੀਆਂ ਕਿਸਾਨ ਜਥੇਬੰਦੀਆਂ ਜਾਂ ਹੋਰ ਇਹਨਾਂ ਦੇ ਪਿੰਡ ਦੇ ਪਤਵੰਤੇ ਆਏ ਸੀਗੇ, ਅਸੀਂ ਉਹਨਾਂ ਸਾਰਿਆਂ ਨੂੰ ਰਿਕੁਐਸਟ ਕੀਤੀ ਆ ਵੀ ਜੇ ਕੋਈ ਤੁਹਾਡੀ ਲੀਗਲ ਮਾਈਨਿੰਗ ਦੇ ਵਿੱਚ ਡਿਮਾਂਡ ਆ ਤੇ ਸਾਨੂੰ ਉਹ ਡਿਮਾਂਡ ਦੱਸੀ ਜਾਵੇ। ਜਿਹੜੇ ਐਕਸੀਅਨ ਮਾਈਨਿੰਗ ਨੇ ਤੇ ਐਸਡੀਐਮ ਸਾਹਿਬ ਆਏ ਹੋਏ ਸੀਗੇ, ਤਹਿਸੀਲਦਾਰ ਸਾਹਿਬ ਨਾਲ ਸੀਗੇ, ਵੀ ਸਾਨੂੰ ਦੱਸੋ, ਅਸੀਂ ਉਹ ਪੂਰੀ ਕਰਵਾ ਕੇ ਦਿੰਨੇ ਆ। ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਇਹ ਆਪਣੀ ਕੋਈ ਇਹਨਾਂ ਨੇ ਇਹ ਨਹੀਂ ਦੱਸੀ ਵੀ ਮਾਈਨਿੰਗ ਕਿਉਂ ਨਹੀਂ ਚੱਲਣ ਦੇਣੀ। ਇੱਕੋ ਗੱਲ ਦੇ ਉੱਤੇ ਅੜੇ ਹੋਏ ਨੇ ਕਿ ਅਸੀਂ ਇਹ ਮਾਈਨਿੰਗ ਨਹੀਂ ਹੋਣ ਦੇਣੀ। ਅਸੀਂ ਕਿਹਾ ਵੀ ਜੇ ਤਾਂ ਤੁਹਾਡਾ ਕੋਈ ਨੁਕਸਾਨ ਹੁੰਦਾ, ਜਿਹੜੇ ਐਕਸੀਅਨ ਸਾਹਿਬ ਆ ਉਹ ਭਰਪਾਈ ਕਰਨ ਨੂੰ ਵੀ ਤਿਆਰ ਨੇ ਤੇ ਪ੍ਰੋਪਰ ਖੜੇ ਨੇ, ਪਰ ਇਹ ਕਿਸੇ ਗੱਲ ਤੇ ਨਹੀਂ ਆਏ। ਹੁਣ ਐਕਸੀਅਨ ਸਾਹਿਬ ਵੱਲੋਂ ਕੰਪਲੇਂਟ ਦੇਣ ਦੇ ਉੱਤੇ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਕੀਤੇ ਗਏ ਨੇ ਕਿ ਵੀ ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਤੇ ਪੁਲਿਸ ਨੇ ਬੜੇ ਪਿਆਰ ਦੇ ਨਾਲ ਇਹਨਾਂ ਸਾਰਿਆਂ ਨੂੰ ਹਿਰਾਸਤ ਵਿੱਚ ਲਿਆ ਆ। ਅੱਗੇ ਹੁਣ ਜਾ ਕੇ ਦੇਖਦੇ ਆ, ਜਿਵੇਂ ਹੁਕਮ ਹੋਊਗਾ ਉਵੇਂ ਕਾਰਵਾਈ ਕੀਤੀ ਜਾਊਗੀ।
ਹਾਂ, ਮਾਈਨਿੰਗ ਸਾਈਟ ਹੈਗੀ ਹੈ ਜਿਹੜੀ ਕਿ ਸਤਲੁਜ ਦੇ ਉੱਤੇ along the right bank located ਹੈ ਤੇ ਕਾਫੀ ਸਮੇਂ ਤੋਂ ਉੱਥੇ ਧਰਨਾ ਲੱਗਾ ਦਾ ਸੀ। ਕਿਸਾਨ ਤਾਂ ਨਹੀਂ ਮੈਂ ਕਹਾਂਗਾ, ਜਿਹੜੇ ਲੋਕਲ ਕੁਝ ਮਿਸਲੇਨੀਅਸ ਲੋਕ ਸੀਗੇ, ਉਹ ਇਕੱਠੇ ਹੋ ਕੇ ਇਹ ਜਿਹੜੀ ਹੈ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਸਾਈਟ ਦੇ ਆਪਰੇਸ਼ਨ ਨੂੰ। ਕਾਫੀ ਸਮੇਂ ਤੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਅੱਜ ਵੀ ਅਸੀਂ ਸਮਝਾਉਣ ਹੀ ਆਏ ਸੀ, ਬਟ ਕਾਫੀ ਸਮੇਂ ਤੋਂ ਲੱਗਾ ਹੋਣ ਕਾਰਨ ਪੁਲਿਸ ਵੀ ਸਾਡੇ ਨਾਲ ਸੀਗੀ। ਤੋ ਜਿਹੜੀ ਹੈ ਲੀਗਲ ਸਾਈਟ ਹੈ, ਉਹਦਾ ਆਪਰੇਸ਼ਨ ਚਲਾਉਣਾ ਚਾਹੁੰਦੇ ਹਾਂ ਅਸੀਂ।